ਜ਼ਕਰੀਆ ਖਾਨ ਨੇ ਆਪਣੇ ਵੱਲੋਂ ਪੂਰੀ ਨਵਾਬੀ ਭੇਜੀ ਸੀ ਵੀ ਮੈਂ ਕਿਸੇ ਤਰ੍ਹਾਂ ਸਿੱਖਾਂ ਨਾਲ ਸਮਝੌਤਾ ਕਰ ਲਵਾਂ, ਮੇਰੀ ਟੱਕਰ ਨਾ ਹੋਵੇ। ਪਰ ਵੇਖੋ ਕਿੰਨਾ ਕੁਝ ਵੀ ਆ ਗਿਆ। ਇਲਾਕਿਆਂ ਦੀ ਜ਼ਮੀਨ ਭੇਜ ਦਿੱਤੀ, ਕਈ ਤਰ੍ਹਾਂ ਦੇ ਕੰਗਣ ਭੇਜ ਦਿੱਤੇ, ਨਵਾਬੀ ਭੇਜ ਦਿੱਤੀ ਤੇ ਭਾਈ ਸ਼ਬੇਗ ਸਿੰਘ ਲੈ ਕੇ ਆਏ। ਭਾਈ ਸ਼ਬੇਗ ਸਿੰਘ ਨੇ ਆ ਕੇ ਖਾਲਸੇ ਨੂੰ ਫਰਿਆਦ ਕੀਤੀ ਕਿ ਜ਼ਕਰੀਆ ਖਾਨ ਡਰਿਆ ਹੋਇਆ ਏ, ਉਹਨੇ ਆ ਇੱਕ ਨਵਾਬੀ ਭੇਜੀ ਹੈ ਤਾਂ ਜੋ ਕਿਸੇ ਸਿੱਖ ਨੂੰ ਦਿੱਤੀ ਜਾਵੇ। ਕਹਿੰਦੇ ਲੈ ਜਾਓ, ਅਸੀਂ ਜਿਹੜੀ ਪਾਤਸ਼ਾਹੀ ਹੈ ਨਾ ਉਹ ਮੰਗ ਕੇ ਨਹੀਂ ਲੈਂਦੇ, ਇਹ ਪਾਤਸ਼ਾਹੀ ਸਾਨੂੰ ਪਰਮਾਤਮਾ ਆਪਣੇ ਆਪ ਬਖਸ਼ਦਾ ਹੈ। ਇਹ ਪਾਤਸ਼ਾਹੀਆਂ ਨਾ ਮਾਲਕ ਦੀ ਹਜ਼ੂਰੀ ਵਿੱਚੋਂ ਮਿਲਦੀਆਂ ਨੇ, ਬਾਦਸ਼ਾਹਾਂ ਦੇ ਦਰਬਾਰ ਚੋਂ ਨਹੀਂ ਮਿਲਦੀਆਂ। ਇਹ ਪਾਤਸ਼ਾਹੀਆਂ ਜਿਸ ਨੂੰ ਬਖਸ਼ੈ ਸਿਫਤ ਸਾਲਾਹ ਨਾਨਕ ਪਾਤਸ਼ਾਹੀ, ਇਹ ਗੁਰੂ ਦੀ ਹਜ਼ੂਰੀ ਵਿੱਚੋਂ ਪਾਤਸ਼ਾਹੀਆਂ ਮਿਲਦੀਆਂ ਨੇ। ਇਹ ਜ਼ਕਰੀਆ ਖਾਨ ਭਾਵੇਂ ਜਿੰਨੇ ਮਰਜ਼ੀ ਆ ਜਾਣ। ਵੇਖੋ ਉਹ ਆਈ ਨਵਾਬੀ, ਪਈ ਰਹੀ ਇੱਕ ਦਿਨ, ਦੋ ਦਿਨ, ਤਿੰਨ ਦਿਨ, ਤੇ ਪਈ ਭਲਾ ਕਿੱਥੇ ਰਹੀ? ਜਿੱਥੇ ਸਿੱਖ ਸੰਗਤਾਂ ਨੇ ਜੋੜੇ ਲਾਹ ਕੇ ਰੱਖੇ ਨੇ, ਜੋੜਿਆਂ 'ਚ ਪਈ ਰਹੀ, ਦੋ ਦਿਨ ਤਿੰਨ ਦਿਨ ਪਈ ਰਹੀ। ਤੁਹਾਨੂੰ ਸਮਝੌਤਾ ਹੋਇਆ, ਗੱਲਬਾਤ ਹੋਈ, ਸੰਗਤ ਵਿੱਚ ਐਲਾਨ ਹੋਇਆ ਕਿ ਕਿਹਨੂੰ ਨਵਾਬੀ ਦਿੱਤੀ ਜਾਵੇ। ਕਹਿੰਦੇ ਉਹ ਕਪੂਰ ਸਿੰਘ ਘੋੜਿਆਂ ਦੀ ਸੇਵਾ ਕਰ ਰਿਹਾ, ਦਾਣਾ ਪੱਠੇ ਦੀ ਸੇਵਾ, ਉਹਨਾਂ ਦੇ ਚਾਰੇ ਦਾ ਪ੍ਰਬੰਧ, ਉਹਨਾਂ ਦੀ ਸਾਫ਼ ਸਫਾਈ ਦਾ ਪ੍ਰਬੰਧ। ਕਪੂਰ ਸਿੰਘ ਨੌਜਵਾਨ ਸੀ, ਕਹਿੰਦੇ ਆਵਾਜ਼ ਮਾਰੀ, ਕਪੂਰ ਸਿੰਘ, ਸਾਰੇ ਖਾਲਸੇ ਨੇ ਸਲਾਹ ਕੀਤੀ ਹੈ ਕਿ ਨਵਾਬੀ ਤੁਹਾਨੂੰ ਦਿੱਤੀ ਜਾਵੇਗੀ। ਪਹਿਲੀ ਗੱਲ, ਨਵਾਬੀ ਮੈਂ ਲੈਣੀ ਨਹੀਂ। ਜੇ ਖਾਲਸਾ ਇਹ ਮੇਰੀ ਝੋਲੀ ਵਿੱਚ ਨਵਾਬੀ ਪਾਉਣੀ ਚਾਹੁੰਦਾ ਏ, ਮੇਰੀ ਖਾਲਸੇ ਦੇ ਚਰਨਾਂ 'ਚ ਇੱਕ ਬੇਨਤੀ ਹੈ। ਉਹ ਬੇਨਤੀ ਕੀ? ਪੰਜ ਪਿਆਰਿਆਂ ਦੇ ਚਰਨਾਂ ਨੂੰ ਪਹਿਲਾਂ ਇਹ ਨਵਾਬੀ ਛੂਹੇਗੀ। ਉਹ ਇਹ ਨਵਾਬੀ ਪੰਜਾਂ ਪਿਆਰਿਆਂ ਦੇ ਚਰਨਾਂ ਦੇ ਵਿੱਚ ਰੱਖੋ, ਹੇਠਾਂ ਰੱਖੋ ਜ਼ਮੀਨ ਤੇ, ਕਿਉਂਕਿ ਇਹ ਨਵਾਬੀਆਂ ਸਿਰ ਤੇ ਰੱਖਣ ਵਾਲੀਆਂ ਨਹੀਂ ਹੁੰਦੀਆਂ, ਇਹ ਨਵਾਬੀਆਂ ਪੈਰਾਂ 'ਚ ਰੱਖਣ ਵਾਲੀਆਂ ਹੁੰਦੀਆਂ ਨੇ। ਪੰਜ ਪਿਆਰਿਆਂ ਨੇ ਚਰਨਾਂ ਨਾਲ ਛੂਹਵੇ, ਫਿਰ ਮੈਂ ਉਸ ਤੋਂ ਬਾਅਦ ਨਵਾਬੀ ਮੈਂ ਲੈ ਲਵਾਂਗਾ। ਇਹ ਨਵਾਬੀ ਉਹ ਸੀ ਜਿਹੜੀ ਨਵਾਬੀ ਲੈ ਕੇ ਤੇ ਕਪੂਰ ਸਿੰਘ ਤੋਂ ਨਵਾਬ ਕਪੂਰ ਸਿੰਘ ਬਣੇ ਨੇ। ਨਵਾਬੀ।